Railway station ਅਸੀਂ khatkar kalan ਦੇ ਵਿੱਚ ਖੜ੍ਹੇ ਹਾਂ ਤੇ ਤੁਹਾਨੂੰ ਪਹਿਲਾਂ ਸੂਚੀ ਦਿਖਾਉਂਦੇ ਹਾਂ ਕਿ 2017 ਦੇ ਵਿੱਚ ਪਹਿਲਾਂ ਸੂਚੀ ਲਿਖੀ ਹੋਈ ਸੀ। ਕੁਛ ਜਿਹੜੇ ਰਾਹੋਂ ਦਾ ਕਿਰਾਇਆ, ਗੜ੍ਹਸ਼ੰਕਰ ਦਾ ਕਿਰਾਇਆ ਲਿਖਿਆ ਹੋਇਆ, ਪਰ ਹੁਣ ਮਿਟ ਸਾਨੂੰ ਉਹਨਾਂ ਨੇ ਜਿਸ ਲਈ ਸਾਨੂੰ ਆਜ਼ਾਦੀ ਦਵਾਈ ਸੀ, ਉਹਨਾਂ ਦੇ ਵਾਅਦੇ ਯਾਦ ਹੈ। ਅਸੀਂ khatkar kalan ਦੇ Railway Station, ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਦੇ ਜੱਦੀ ਪਿੰਡ khatkar kalan ਦੇ Railway Station ਦੇ ਹਾਲਾਤ ਦਿਖਾ ਰਹੇ ਹਾਂ, ਜਿੱਥੇ ਉਹ ਮਾਲਵਿੰਦਰ ਸਿੰਘ ਕੰਗ ਜੀ ਸਦਨ ਦੇ ਵਿੱਚ ਆਵਾਜ਼ ਬੁਲੰਦ ਕਰ ਰਹੇ ਆ ਕਿ ਬਲਾਚੌਰ ਦੇ ਨਾਲ ਰੇਲਵੇ ਲਾਈਨ ਜੁੜਨੀ ਚਾਹੀਦੀ, ਜੁੜਨੀ ਚਾਹੀਦੀ ਹੈ, ਸਾਰੇ ਸਹਿਮਤ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਤੁਸੀਂ ਪੰਜਾਬੀ 365 ਦੇਖਦੇ। ਮੈਂ ਹਾਂ ਪੱਤਰਕਾਰ ਸ਼ਾਮ। ਕੱਲ੍ਹ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਜਿਹੜਾ ਸਰਕਾਰ ਵੱਲੋਂ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਸ਼ਰਧਾ ਦੇ ਸੁਮਨ ਜਿੱਥੇ ਸੱਤਾਧਾਰੀ ਲੀਡਰ, ਵਿਰੋਧੀ ਲੀਡਰ, ਬਹੁਤ ਸਾਰੀਆਂ ਯੂਨੀਅਨ ਆ ਕੇ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਨੂੰ ਨਮਨ ਕਰਨਗੀਆਂ, ਸ਼ਰਧਾ ਦੇ ਸੁਮਨ ਵੀ ਭੇਟ ਕਰਨਗੀਆਂ ਤੇ ਨਮਨ ਵੀ ਕਰਨਗੀਆਂ ਕਿ ਅੱਜ ਸਾਨੂੰ ਉਹਨਾਂ ਨੇ ਜਿਸ ਲਈ ਸਾਨੂੰ ਆਜ਼ਾਦੀ ਦਵਾਈ ਸੀ, ਉਹਨਾਂ ਦੇ ਵਾਅਦੇ ਯਾਦ ਹੈ। ਅੱਜ ਅਸੀਂ ਪੰਜਾਬੀ 365 ਵੱਲੋਂ ਤੁਹਾਨੂੰ ਯਾਦ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਵਾਰ-ਵਾਰ ਯਾਦ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਹਰ ਇੱਕ ਮੀਡੀਆ ਆਪਣੀ ਡਿਊਟੀ ਨਿਭਾਉਣ ਦੀ ਕੋਸ਼ਿਸ਼ ਕਰ ਰਿਹਾ, ਕੁਝ ਨਿਭਾ ਰਹੇ ਆ, ਉਹ ਸਾਰੀਆਂ ਚਰਚਾਵਾਂ ਕਰ ਰਹੇ ਆ ਕਿ ਕਿੱਥੇ ਕਮੀ ਰਹਿ ਗਈ। ਅੱਜ ਅਸੀਂ khatkar kalan ਦੇ Railway Station, ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਦੇ ਜੱਦੀ ਪਿੰਡ khatkar kalan ਦੇ Railway Station ਦੇ ਹਾਲਾਤ ਦਿਖਾ ਰਹੇ ਹਾਂ, ਜਿੱਥੇ ਉਹ ਮਾਲਵਿੰਦਰ ਸਿੰਘ ਕੰਗ ਜੀ ਸਦਨ ਦੇ ਵਿੱਚ ਆਵਾਜ਼ ਬੁਲੰਦ ਕਰ ਰਹੇ ਆ ਕਿ ਬਲਾਚੌਰ ਦੇ ਨਾਲ ਰੇਲਵੇ ਲਾਈਨ ਜੁੜਨੀ ਚਾਹੀਦੀ, ਜੁੜਨੀ ਚਾਹੀਦੀ ਹੈ, ਸਾਰੇ ਸਹਿਮਤ ਹੈ। ਦੂਜੀ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ, ਉੱਥੇ ਹੀ ਪਹਿਲਾਂ ਪੀਪੀ ਪਾਰਟੀ ਸਿਰ ਤੇ ਖੱਟੇ ਰੰਗ ਦੀਆਂ ਪੱਗਾਂ ਬੰਨ੍ਹ ਕੇ ਸ਼ਹੀਦਾਂ ਨੂੰ ਨਮਨ ਕਰਕੇ ਇੱਕ ਵਾਅਦਾ ਕੀਤਾ ਸੀਗਾ ਕਿ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਦੀ ਸੋਚ ਤੇ ਪਹਿਰਾ ਦੇ। ਅੱਜ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਉਹਨਾਂ ਦੇ ਪਿੰਡ ਦਾ Railway Station। Railway Station ਇੱਕ ਇਹੋ ਜਿਹੀ ਆਵਾਜਾਈ ਦਾ ਇੱਕ ਬਹੁਤ ਵੱਡਾ ਸਾਧਨ ਹੈ ਜਿਹੜਾ ਬਹੁਤ ਘੱਟ ਕਿਰਾਏ ਦੇ ਵਿੱਚ ਬਹੁਤ ਲੰਬਾ ਸਫ਼ਰ ਤੁਹਾਨੂੰ ਲੈ ਜਾਂਦਾ। Railway Station ਅਸੀਂ khatkar kalan ਦੇ ਵਿੱਚ ਖੜ੍ਹੇ ਹਾਂ ਤੇ ਤੁਹਾਨੂੰ ਪਹਿਲਾਂ ਸੂਚੀ ਦਿਖਾਉਂਦੇ ਹਾਂ ਕਿ 2017 ਦੇ ਵਿੱਚ ਪਹਿਲਾਂ ਸੂਚੀ ਲਿਖੀ ਹੋਈ ਸੀ। ਕੁਛ ਜਿਹੜੇ ਰਾਹੋਂ ਦਾ ਕਿਰਾਇਆ, ਗੜ੍ਹਸ਼ੰਕਰ ਦਾ ਕਿਰਾਇਆ ਲਿਖਿਆ ਹੋਇਆ, ਪਰ ਹੁਣ ਮਿਟ ਗਿਆ। ਇੱਧਰ 2021 ਦੀ ਸੂਚੀ, ਟ੍ਰੇਨਾਂ ਵੀ ਲਿਖੀਆਂ ਹੋਈਆਂ, ਕਿਹੜੀਆਂ ਆਉਣੀਆਂ, ਕਿੱਥੋਂ ਤੋਂ ਕਿੱਥੇ ਤੱਕ ਚੱਲਣੀ ਆ, ਪਰ ਇਹ ਬੋਰਡ ਅੱਜ ਮਿਟ ਚੁੱਕੇ ਆ, ਪੜ੍ਹ ਨਹੀਂ ਹੁੰਦੇ। ਤੇ ਜੇ ਮੈਂ ਬਿਲਡਿੰਗ ਦੀ ਗੱਲ ਕਰੇ, ਬਿਲਡਿੰਗ ਦੀ ਆਲੇ ਦੁਆਲੇ ਦੀ ਗੱਲ ਕਰਾਂ, ਮੈਂ ਉੱਥੇ ਹੀ ਮਾਲਵਿੰਦਰ ਸਿੰਘ ਕੰਗ, ਲੋਕ ਸਭਾ ਮੈਂਬਰ ਸ਼੍ਰੀ ਅਨੰਦਪੁਰ ਸਾਹਿਬ, ਬੇਨਤੀ ਕਰਦਾ ਕਿ ਇੱਕ ਨਜ਼ਰ ਜ਼ਰੂਰ khatkar kalan ਦੇ ਇਸ Railway Station ਤੇ ਆ ਕੇ ਮਾਰੋ। ਤੇ ਇਹ ਹੈ ਜੀ Railway Station। ਵੈਸੇ ਤਾਂ ਸਾਨੂੰ ਇੱਥੇ 15-20 ਮਿੰਟ ਹੋ ਗਏ ਆ ਕੋਈ ਵੀ ਨਾ ਟੀਟੀ ਨਾ ਚੌਂਕੀਦਾਰ ਨਹੀਂ ਦਿਖਿਆ। ਇਹ ਹੈ ਜੀ Railway Station ਦੀ ਬਿਲਡਿੰਗ, ਤੇ ਬਿਲਡਿੰਗ ਹੈ ਤੇ ਆ Railway Station ਦੀ ਇਮਾਰਤ ਜਿਹੜੀ ਬਹੁਤ ਸਾਰੀ ਖਸਤਾ ਹੋ ਚੁੱਕੀ ਹੈ, ਚਾਹੇ ਮਾੜੀ ਮੋਟੀ ਲਿਪਾ ਚੁੱਪੀ ਕਰਕੇ ਜ਼ਰੂਰ ਪੱਕਾ ਕੀਤਾ ਹੋਇਆ ਥਾਂ, ਪਰ ਬੱਸ ਤੇ ਆਲੇ ਦੁਆਲੇ ਦੇ ਜਿਹੜੇ ਆ ਇਹ ਇਸ ਤਰ੍ਹਾਂ ਦੇ ਹਾਲਾਤ ਹੈ ਕਿ ਜਿਹੜੀ ਲਿਖਤਾਂ ਵੀ ਮਿਟ ਚੁੱਕੀਆਂ, ਹੋਲਡਰ ਨਿਕਲੇ ਹੋਏ ਆ। ਜੇ ਇਸ ਤਰਫ ਨਜ਼ਰ ਮਾਰੀਏ ਤਾਂ ਛੱਤਾਂ ਦੇ ਉੱਤੇ ਘਾਹ ਉੱਗ ਚੁੱਕਾ ਆ, ਆਲੇ ਦੁਆਲੇ ਪੂਰੀ ਗੰਦਗੀ ਹੈ। ਇਹ ਮੈਂ ਉਸ ਧਰਤੀ ਦੀ ਗੱਲ ਕਰ ਰਿਹਾ ਜਿੱਥੇ ਸਾਡਾ ਆਈਕਨ, ਸਾਡਾ ਹੀਰੋ ਸਰਦਾਰ ਭਗਤ ਸਿੰਘ ਜੀ ਦਾ ਜਨਮ ਹੋਇਆ। ਜੱਦੀ ਪਿੰਡ ਹੈ ਉਹਨਾਂ ਦਾ। ਤੇ ਜੱਦੀ ਪਿੰਡ ਦੇ Railway Station, ਵੈਸੇ ਤਾਂ ਉਹ ਬੱਸ ਸਟੈਂਡ ਵੀ ਕੋਈ ਇੰਨਾ ਵਧੀਆ ਨਹੀਂ ਹੈਗਾ। ਸਿਰਫ ਅਸੀਂ ਉਹਨਾਂ ਨੇਤਾਵਾਂ ਤੱਕ ਇਹ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਹਾਲਾਤ ਕੀ ਹੈ, ਕਿਉਂਕਿ ਕਈ ਵੇਲੇ ਹਾਲਾਤ ਨਹੀਂ ਪਤਾ ਹੁੰਦਾ, ਉਹ ਮੀਡੀਆ ਨਾਲ ਪਤਾ ਲੱਗਦੇ ਆ। ਇਹ khatkar kalan ਲਿਖਿਆ ਹੋਇਆ, ਇਹ ਵੀ ਕਈ ਜਗ੍ਹਾ ਤੋਂ ਮੱਧਮ ਵੀ ਪੈ ਗਿਆ, ਟੁੱਟ ਵੀ ਚੁੱਕਾ ਆ। ਤੇ ਇਹ ਹਾਲਾਤ ਇਸ ਤਰ੍ਹਾਂ ਦੇ ਆ ਸਾਡੀ ਉਸ ਸ਼ਹੀਦੇ ਆਜ਼ਮ ਭਗਤ ਸਿੰਘ ਦੀ ਪਿੰਡ ਦਾ Railway Station। ਤੇ ਉੱਪਰ ਨਜ਼ਰ ਮਾਰੋ, ਲਾਈਟਾਂ ਤਾਂ ਜਗ ਰਹੀਆਂ, ਲਾਈਟਾਂ ਜਗ ਰਹੀਆਂ, ਨਾ ਇੱਥੇ ਟੀਟੀ ਹੈ, ਨਾ ਕੋਈ ਟਿਕਟ ਦੇਣ ਵਾਲਾ ਆ, ਕੋਈ ਵੀ ਇੱਥੇ ਸਾਨੂੰ ਨਜ਼ਰ ਨਹੀਂ ਆਇਆ। ਇਸ ਕਰਕੇ ਉਹਨਾਂ ਸਰਕਾਰਾਂ ਨੂੰ ਬੇਨਤੀਆਂ ਆ, ਉਹਨਾਂ ਸਰਕਾਰਾਂ ਨੂੰ ਬੇਨਤੀਆਂ ਆ ਕਿ ਸ਼ਹੀਦਾਂ ਦੀ ਧਰਤੀ, ਸ਼ਹੀਦਾਂ ਦੀ ਧਰਤੀ, ਕਿਉਂਕਿ ਨੌਜਵਾਨਾਂ ਦਾ ਆਈਕੋਨ ਹੈ, ਉਹਨਾਂ ਦੀ ਸੋਚ ਵਿਚਾਰਾਂ ਤੇ ਇਸ ਦੇਸ਼ ਨੇ, ਇਸ ਦੇਸ਼ ਦੇ ਨੌਜਵਾਨਾਂ ਨੇ ਚੱਲਣਾ। ਪਹਿਲਾਂ ਇਸ ਧਰਤੀ ਤੇ ਆਈਏ, ਕਿਉਂਕਿ ਇਸ ਧਰਤੀ ਇਹ ਆਮ ਧਰਤੀ ਨਹੀਂ ਹੈ। ਇੱਥੇ ਬਹੁਤ ਸਾਰੇ ਦੇਸ਼ ਵਿਦੇਸ਼ ਤੋਂ ਲੋਕ ਆ ਕੇ ਨਮਨ ਕਰਦੇ ਆ ਤੇ ਸਾਡੇ ਸੰਦੇਸ਼ ਜਿਹੜੇ ਆ ਬਾਹਰ ਜਾਂਦੇ ਆ ਕਿ ਇਸ ਧਰਤੀ ਦੇ ਉੱਤੇ ਕਿੰਨਾ ਕੁ ਕੁਝ ਕੀਤਾ। ਤੇ ਸਾਰਿਆਂ ਨੂੰ ਬੇਨਤੀ ਹੈ, ਬੇਨਤੀ ਇਹ ਵੀ ਆ, ਰੇਲਵੇ ਲਾਈਨਾਂ ਤਕਰੀਬਨ, ਵੈਸੇ ਤਾਂ ਨਵਾਂ ਸ਼ਹਿਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਜਿਹਨੂੰ ਸੱਸਾ ਭੱਬਾ ਨਗਰ ਕਹਿ ਦਿੰਦੇ ਆ, ਵੈਸੇ ਤੁਸੀਂ ਜਿਹੜਾ ਉਚਾਰਨ ਹੈ ਸ਼ਹੀਦ ਭਗਤ ਸਿੰਘ ਨਗਰ ਜ਼ਰੂਰ ਕਿਹਾ ਕਰੋ ਕਿ ਆਪਾਂ ਸ਼ਹੀਦਾਂ ਨੂੰ ਵੀ ਯਾਦ ਕਰੀਏ। ਵੈਸੇ ਤਾਂ ਰੇਲ ਜਿਹੜੀ ਆ ਨਵਾਂ ਸ਼ਹਿਰ ਤੱਕ ਵੀ ਬਹੁਤ ਘੱਟ ਆਉਂਦੀਆਂ ਆ, ਕਿਉਂਕਿ ਜੇਜੋਂ ਤੱਕ ਜਾਂਦੀ ਸੀ ਪਹਿਲਾਂ ਫ੍ਰੀ ਆਫ ਕੋਸਟ ਗੱਡੀ, ਉਹ ਵੀ ਮੇਰੇ ਖਿਆਲ ਨਾਲ ਅੱਜ ਆਂਦੀ ਕਿ ਨਹੀਂ। ਟ੍ਰੇਨਾਂ ਦਾ ਜਿਹੜਾ ਵੇਰਵਾ ਅਗਲੀ ਵੀਡੀਓ 'ਚ ਦਵਾਂਗੇ ਕਿ ਕਿਹੜੀ ਟ੍ਰੇਨ ਕਿੱਥੇ ਜਾਂਦੀ ਹੈ। ਪਰ ਅੱਜ ਮੈਂ khatkar kalan ਦੀ ਇਸ ਦੇਖ ਕੇ ਇੱਕ ਵਾਰ ਦਿਖਾ ਦਿਓ ਜੀ, ਬਿਲਡਿੰਗ ਦਿਖਾ ਦਿਓ ਟੁੱਟੀ ਹੋਈ, ਕੀ ਹਾਲਾਤ ਹੈ ਬਿਲਡਿੰਗ ਦੇ ਉਹ ਦਿਖਾ ਦਿਓ। ਦੁੱਖ ਵੀ ਹੁੰਦਾ ਆ ਤੇ ਉਹਨਾਂ ਸਾਰਿਆਂ ਨੂੰ ਮੈਂ ਦੱਸਣਾ ਵੀ ਚਾਹੁੰਦਾ ਆ ਕਿ ਜ਼ਰੂਰ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਅਸੀਂ ਦਿਖਾਈਆਂ, ਜ਼ਰੂਰ ਸਦਨ ਦੇ ਵਿੱਚ ਕੋਈ ਨਾ ਕੋਈ ਸੱਤਾਧਾਰੀ, ਕੋਈ ਨਾ ਕੋਈ ਵਿਰੋਧੀ ਧਿਰ, ਉਹਨਾਂ ਦੇ ਕੰਨਾਂ ਤੱਕ ਆਵਾਜ਼ ਜਾਵੇ ਤੇ ਬਿਲਡਿੰਗ, ਇਹ Railway Station ਦੀ ਗੱਲ ਕਰੇ ਜਿੱਥੇ ਨਵਾਂ ਸ਼ਹਿਰ ਵਪਾਰ ਪੱਖੋਂ ਵੀ ਅੱਗੇ ਵਧੇ ਤੇ ਸ਼ਹੀਦਾਂ ਦੀ ਧਰਤੀ, ਜਿਹੜੇ ਉਹਨਾਂ ਦੇ ਵਿਚਾਰਾਂ ਦੀ ਅਸੀਂ ਗੱਲ ਕਰਦੇ ਹਾਂ, ਉਹਨਾਂ ਦੇ ਨਾਲ ਨੌਜਵਾਨਾਂ ਨੂੰ ਜੋੜਨ 'ਚ ਵੀ ਅਸੀਂ ਕਾਮਯਾਬ ਹੋਈਏ, ਕਿਉਂਕਿ ਜੇ khatkar kalan ਦੇ ਵਿੱਚ Railway Station ਜਾਂ ਨਵਾਂ ਸ਼ਹਿਰ ਦੇ ਵਿੱਚ Railway Station ਵਧੀਆ ਹੋਵੇ, ਵੱਖ-ਵੱਖ ਸਿਟੀਆਂ ਦੇ ਨਾਲ ਜੁੜਿਆ ਹੋਵੇ, ਤਾਂ ਇੱਥੇ ਆ ਕੇ ਉਹ ਸੌਖਾ ਤੇ ਸਸਤਾ, ਕਿਉਂਕਿ ਆਵਾਜਾਈ ਜਿਹੜੀ Railway Station ਦੀ ਆ, ਉਹ ਬਹੁਤ ਸਸਤੀ ਹੋ ਜਾਂਦੀ ਹੈ। ਇੱਥੇ ਆ ਕੇ ਉਹ ਨਮਨ ਕਰ ਸਕਦੇ ਆ। ਬਹੁਤ ਸਾਰੀਆਂ ਜਦੋਂ ਅਸੀਂ ਵੀਡੀਓ ਪਾਉਣਾ, ਬਹੁਤ ਸਾਰੇ ਦੇਸ਼ ਵਿਦੇਸ਼ਾਂ ਤੋਂ ਵੀ ਲੋਕ ਸਾਨੂੰ ਫੋਨ ਕਰਦੇ ਆ ਕਿ ਇਹ ਕਿਸ ਤਰ੍ਹਾਂ ਦੀ ਜਿਹੜੀ ਹੈ, ਇਸ ਤਰ੍ਹਾਂ ਦਾ ਕਿਉਂ ਹੋਇਆ ਹੈ, ਖੰਡਰ ਕਿਉਂ ਹੋਇਆ ਹੈ, ਕਿ ਸੁਵਿਧਾਵਾਂ ਕਿਉਂ ਨਹੀਂ ਮਿਲਦੀਆਂ। ਇਹ ਸਵਾਲ ਜਿਹੜੇ ਆ ਤੁਸੀਂ ਆਪਣੇ ਆਪਣੇ ਲੀਡਰਾਂ ਨੂੰ ਜ਼ਰੂਰ ਪੁੱਛਿਆ ਕਰੋ। ਇਸ ਵਾਰ ਇੱਕ ਵਾਰ ਦਿਖਾ ਦੇਵਾਂ ਜੀ, 15-20 ਮਿੰਟ ਹੋ ਗਏ, ਵੈਸੇ ਤਾਂ ਇੱਥੇ ਕੋਈ ਸਾਨੂੰ ਨਜ਼ਰ ਨਹੀਂ ਆਇਆ। ਇੱਕ ਸੜਕ ਜਾ ਰਹੀ ਹੈ, ਉੱਤੇ ਥੋੜ੍ਹੀ ਬਹੁਤੀ ਆਵਾਜਾਈ ਹੈ, ਪਰ ਜਿਸ ਤਰ੍ਹਾਂ ਇੱਥੇ ਗੰਦਗੀ ਹੈ, ਉਸ ਤਰ੍ਹਾਂ ਜ਼ਰੂਰ ਸਵਾਲੀਆ ਨਿਸ਼ਾਨ ਹੈ। ਉੱਥੇ ਹੀ ਬੇਨਤੀ ਹੈ, ਆਲ ਕਾਲਜ ਨਵਾਂ ਸ਼ਹਿਰ ਨੂੰ ਦੇ ਕੇ ਇੱਕ ਬਹੁਤ ਵੱਡਾ ਤੋਹਫਾ ਦਿੱਤਾ, ਉੱਥੇ ਹੀ ਜ਼ਰੂਰਤ ਹੈ ਉਹਨਾਂ ਤੱਕ ਇਹ ਸਾਰੀਆਂ ਜਿਹੜੀਆਂ ਸਮੱਸਿਆਵਾਂ ਸ਼ਾਇਦ ਕਈ ਵੇਲੇ ਨਹੀਂ ਪਤਾ ਲੱਗਦੀਆਂ, ਕਿਉਂਕਿ ਛੋਟੀਆਂ ਛੋਟੀਆਂ ਸਮੱਸਿਆਵਾਂ ਹੁੰਦੀਆਂ ਆ, ਆਮ ਲੋਕਾਂ ਦੀਆਂ ਸਮੱਸਿਆਵਾਂ ਹੁੰਦੀਆਂ, ਮੀਡੀਆ ਹੀ ਦੱਸਦੀ ਹੈ। ਇਸ ਕਰਕੇ ਉਹਨਾਂ ਨੂੰ ਗੁਜ਼ਾਰਿਸ਼ ਹੈ, ਜ਼ਰੂਰ ਡਿਸਟ੍ਰਿਕਟ ਸ਼ਹੀਦ ਭਗਤ ਸਿੰਘ ਨਗਰ ਨੂੰ ਰੇਲਵੇ ਲਾਈਨ ਨਾਲ ਜੋੜਨ ਦਾ ਉਪਰਾਲਾ ਕੀਤਾ ਜਾਵੇ, ਜਿੱਥੇ ਹੀ ਮਾਲਵਿੰਦਰ ਸਿੰਘ ਕੰਗ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਬਲਾਚੌਰ ਨੂੰ ਰੇਲਵੇ ਲਾਈਨ ਜੋੜਨ ਦੀ ਉਹਨਾਂ ਨੇ ਆਵਾਜ਼ ਬੁਲੰਦ ਕੀਤੀ। ਉੱਥੇ ਉਹਨਾਂ ਨੂੰ ਬੇਨਤੀ ਹੈ, ਇਹ ਵੀ ਆਵਾਜ਼ ਜ਼ਰੂਰ ਬੁਲੰਦ ਕਰਿਓ ਕਿ khatkar kalan ਸ਼ਹੀਦ ਸਰਦਾਰ ਭਗਤ ਸਿੰਘ ਜੀ ਦਾ ਜੱਦੀ ਪਿੰਡ khatkar kalan ਦੇ ਵਿੱਚ Railway Station, bus stand, ਆਵਾਜਾਈ ਦੇ ਸਾਧਨ ਕਿਹੋ ਜਿਹੇ। ਬਹੁਤ ਬਹੁਤ ਧੰਨਵਾਦ ਹੈ ਜਿੰਨੇ ਵੀ ਦੇਖਦੇ ਪੰਜਾਬੀ 365, ਸਾਰਿਆਂ ਦਾ ਧੰਨਵਾਦ ਹੈ। ਵਿਚਾਰ ਜ਼ਰੂਰ ਦਿਓ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਇਹ ਤੁਹਾਡੇ ਲਈ ਵੀਡੀਓ ਪਾਉਂਦੀਆਂ ਉਹਨਾਂ ਨੇਤਾਵਾਂ ਤੱਕ, ਉਹਨਾਂ ਸੱਤਾਧਾਰੀ ਲੀਡਰਾਂ ਤੱਕ, ਉਹਨਾਂ ਸੰਸਦ ਦੇ ਵਿੱਚ ਬੈਠੇ ਸਾਰੇ ਲੀਡਰਾਂ ਨੂੰ ਬੇਨਤੀ ਵੀ ਹੈ, ਉਹਨਾਂ ਤੱਕ ਵੀਡੀਓ ਪਹੁੰਚਾਓ। ਬਹੁਤ ਬਹੁਤ ਧੰਨਵਾਦ ਹੈ ਜਿੰਨੇ ਵੀ ਦੇਖਦੇ, ਸਾਰਿਆਂ ਦਾ ਹੀ ਸ਼ੁਕਰੀਆ।